ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਜਿੰਦਰ ਸਿੰਘ ਖਾਲਸਾ, Jhandewala Stud Farm ਤੋਂ। ਤੇ ਆਹ ਬਛੇਰਾ ਬਾਈ ਜੀ ਆਪਾਂ ਸੇਲ ਕਰਨਾ, ਅਬਲਖ ਬਛੇਰਾ ਏ ਤੇ 62 ਇੰਚ ਘੋੜੀ ਆ ਜਿਹਦਾ ਬੱਚਾ ਇਹ, ਆਪਣੇ ਕੋਲ ਹੀ ਘੋੜੀ ਆ ਅਬਲਖ। ਤੇ ਇਹ ਬਈ ਬਲੱਡ ਲਾਈਨ ਇਹਦੀ ਦੱਸਦੇ ਤੁਹਾਨੂੰ, ਇਹ ਸਮੁੰਦਰ ਦਾ ਪੋਤਾ ਆ ਗਿਆ ਤੇ ਸੁਖਮਨ ਨੱਥੋਕੇ ਜਿਹੜਾ ਘੋੜਾ ਇਹਦਾ ਪਿਓ, 69 ਇੰਚ, 68 69 ਇੰਚ ਹਾਈਟ ਉਹਦੀ ਹੋਊਗੀ, ਚਾਰ ਦੰਦ ਲੱਗਾ, ਉਹਦਾ ਬੱਚਾ ਇਹ ਬਾਈ। ਤੇ ਉਮਰ ਇਹਦੀ ਹਲੇ ਸਾਰੀ ਬਾਈ ਜੀ ਹੋਈ ਹੈ 4 ਮਹੀਨੇ, ਠੀਕ ਹੈ। ਤੇ ਜੇ ਕਿਸੇ ਵੀਰ ਨੂੰ ਪਸੰਦ ਆਉਂਦਾ ਹੋਇਆ ਤੇ ਆਪਾਂ ਨੰਬਰ ਦੇ ਦਿਆਂਗੇ ਸਕਰੀਨ ਤੇ, ਤੇ ਆਪਣੇ ਨਾਲ ਕਾਲ ਕਰ ਸਕਦਾ। ਤੇ ਬਾਕੀ ਜਿਹੜਾ ਭਰਾ ਆਪਣਾ ਨਵੀਂ ਵੀਡੀਓ ਦੇਖ ਰਿਹਾ ਪਹਿਲੀ ਵਾਰ, ਤੇ ਆਪਾਂ ਨੂੰ ਕਰ ਲਓ ਫੋਲੋ। ਤੇ ਆਪਾਂ ਹੁਣ ਘੋੜਿਆਂ ਦੀ ਚਾਲ ਪਾਉਣ ਲੱਗੇ ਹਾਂ ਆਪਣੇ ਵਾਲਿਆਂ ਦੀ, ਤੇ ਕੋਚ ਸਾਹਿਬ ਆਏ ਹੋਏ ਨੇ, ਠੀਕ ਹੈ। ਤੇ ਜਿਹੜੇ ਵੀਰ ਨੇ ਸਿੱਖਣਾ ਮਾੜਾ ਮੋਟਾ ਵੀ ਕਿਵੇਂ ਜਾਨਵਰ ਨੂੰ ਤੋਰੀਦਾ ਹੁੰਦਾ, ਕਿਵੇਂ ਚਾਲ ਪਾਈ ਦੀ ਹੁੰਦੀ ਆ, ਤੇ ਆਪਾਂ ਡੇਲੀ ਵੀਡੀਓ ਪਾਇਆ ਕਰਾਂਗੇ, ਅਪਡੇਟ ਦਿਆ ਕਰਾਂਗੇ। ਤੇ ਆਹ ਬਾਈ ਜੀ ਕੋਚ ਹੋਣੀ ਆ ਗਏ, ਬਛੇਰੀ ਲਿਆਏ ਆਪਦੇ ਨਾਲ, ਤੇ ਬਛੇਰੀ ਬਹੁਤ ਚੰਗੀ ਆ, ਇਹ ਵੀ ਬਾਈ ਸੇਲ ਕਰਨੀ ਆ। ਤੇ ਇਹਦੀ ਡਿਟੇਲ ਮੈਂ ਤੁਹਾਨੂੰ ਦੱਸ ਦਿੰਨਾ, ਦੋਨੇ ਪਾਸੋਂ ਚੰਗੀ ਬਲੱਡ ਲਾਈਨ ਦੀ ਆ। ਇਹਦੀ ਮਾਂ ਹੈਗੀ ਆ ਸ਼ਾਨਦਾਰ ਘੋੜੇ ਦੀ, ਤੇ ਪਿਓ ਹੈਗਾ ਇਹਦਾ ਮਾਰਫ ਰਾਜਸਥਾਨ। ਤੇ ਉਮਰ ਇਹਦੀ 30 ਮਹੀਨੇ, ਦੋ ਦੰਦ ਲੱਗ ਗਈ ਆ, ਤੇ ਹਾਈਟ ਹੈਗੀ 60 ਇੰਚ, ਤੇ ਕੁੰਡੀ ਵਾਲਾ ਕੰਨ ਆ ਬਾਈ, ਤੇ ਬੜੀ ਬਾਡੀ ਬੂਡੀ ਦੀ ਖੁੱਲੀ ਆ ਬਛੇਰੀ, ਤੇ ਬਹੁਤ ਚੰਗੀ ਆ, ਠੀਕ ਹੈ। ਜੇ ਕਿਸੇ ਨੂੰ ਪਸੰਦ ਹੋਵੇ ਇਹ ਵੀ ਆਪਾਂ ਨੂੰ ਫੋਨ ਕਰ ਸਕਦਾ, ਆਪਣੇ ਕੋਲ ਹੀ ਉਨੇ ਦਿਨ ਰਹਿਣਗੇ ਇਹ ਜਿੰਨੇ ਦਿਨ ਆਪਣੇ ਘੋੜੇ ਹਾਲੀ ਕੱਢਦੇ ਆ। ਤੇ ਇਹ ਬਈ ਚਾਲ ਪਾਉਂਦਾ ਭਰਾ ਹੀ ਆਪਣਾ ਮਿੱਤਰ ਬਹੁਤ ਚੰਗਾ। ਤੇ ਜਿਹੜੇ ਭਰਾ ਨੇ ਇਹ ਬਛੇਰੀ ਲੈਣੀ ਹੋਵੇ ਤੇ ਆਪਾਂ ਨੂੰ ਫੋਨ ਕਰ ਲਿਓ, ਨੰਬਰ ਆਪਾਂ ਦੇ ਦਿਆਂਗੇ ਉੱਤੇ, ਠੀਕ ਹੈ। ਤੇ ਦੋ ਜਾਨਵਰ ਸੇਲ ਆ। ਤੇ ਬਾਕੀ ਬਾਈ ਆਪਾਂ ਨਾ ਘੋੜੇ ਹਾਲੀ ਕਢਾਉਣ ਲੱਗੇ, ਤੇ ਆ ਅਸੀਂ ਲੈ ਗਏ ਸੀ ਅੱਜ ਨੁਕਰੇ ਨੂੰ, ਅੱਜ ਪਹਿਲਾ ਦਿਨ ਸੀਗਾ ਤੇ ਇਲਤ ਬਹੁਤ ਜ਼ਿਆਦਾ ਕਰਦਾ ਸੀਗਾ, ਤੇ ਥੋੜਾ ਜਿਹਾ ਸਟਾਰਟਿੰਗ ਤੋਂ ਵੀਡੀਓ ਬਣੀ ਨਹੀਂ ਗੀ, ਬਣਾ ਨਹੀਂ ਸਕੇਗੇ ਕਿਉਂਕਿ ਇਲਤ ਬਹੁਤ ਜ਼ਿਆਦਾ ਕਰਦਾ ਸੀ। ਤੇ ਬਾਅਦ ਦੇ ਵਿੱਚ ਕਿਉਂਕਿ ਅੱਜ ਪਹਿਲਾ ਦਿਨ ਸੀ, ਸੈਟਿੰਗ ਜੀ ਨਹੀਂ ਹੋਈ, ਤੇ ਕੱਲ ਤੋਂ ਪੂਰੀ ਸੈਟਿੰਗ ਕਰਾਂਗੇ। ਨਾਲੇ ਤਾਂ ਪਹਿਲਾਂ ਤਾਂ ਬਾਈ ਇਹਨੂੰ ਸ਼ੱਕੀ ਕੀਤਾ ਥੋੜਾ ਜਿਹਾ, ਵਾਹਿਆ ਵਾਹਣ ਸੀਗਾ ਤੇ ਉਹਦੇ ਵਿੱਚ ਚੱਕਰ ਤੇ ਲਾਇਆ, ਫੇਰ ਇਹਨੇ ਥੋੜਾ ਜਿਹਾ ਮੰਨ ਲਾ ਵੀ ਆਪਦਾ ਸਰੂਰ ਜਿਹਾ ਘਟਾਇਆ। ਤੇ ਬਾਕੀ ਤੁਹਾਨੂੰ ਪਤਾ ਹੀ ਆ ਫਿਰ ਨਰ ਤਾਂ ਇੰਨਾ ਕੁ ਤਾਂ ਕਰਦਾ ਹੀ ਆ, ਹਨਾ। ਤੇ ਵਾਹਿਗੁਰੂ ਮਿਹਰ ਕਰੇ, ਤੁਹਾਨੂੰ ਚਾਲ ਪਾ ਕੇ ਦੱਸਾਂਗੇ ਕਿਵੇਂ ਕਿੰਨਾ ਵਧੀਆ ਤੁਰਦਾ, ਦੱਸਿਓ ਕਮੈਂਟ ਕਰਕੇ ਤੁਸੀਂ ਵੀ। ਤੇ ਅੱਜ ਤੋਂ ਸਟਾਰਟ ਕਰਤਾ ਆਪਾਂ ਦੋਨੇ ਘੋੜਿਆਂ ਦੀ ਚਾਲ ਪਾਉਣੀ ਆ। ਤੇ ਜਿਹੜੇ ਵੀਰ ਨੇ ਮਾੜਾ ਮੋਟਾ ਕੋਈ ਨੌਲੇਜ ਲੈਣੀ ਹੋਵੇ, ਕਿਉਂਕਿ ਬਈ ਮੈਨੂੰ ਵੀ ਇੰਨੀ ਤਾਂ ਹੈ ਨਹੀਂ ਗੀ, ਮੈਂ ਤੁਹਾਨੂੰ ਐਵੇਂ ਮਾਰੀ ਜਾਵਾਂ ਸ਼ੇਖੀ। ਤੇ ਕੋਚ ਸਾਹਿਬ ਹੋਣੀ ਹੁਣ ਤੋਰਿਆ ਕਰਨਗੇ, ਆਪਾਂ ਭਰਾ ਜਿਹੜੇ ਨੂੰ ਸੱਦਿਆ, ਠੀਕ ਆ, ਘੋੜਿਆਂ ਨੂੰ ਕੋਚਿੰਗ ਦਿੰਦਾ, ਟ੍ਰੇਨਿੰਗ ਦਿੰਦਾ, ਕਿੱਦਾਂ ਦੀ ਚਾਲ ਪਾਉਣੀ ਆ, ਕਿੱਦਾਂ ਦੀ ਨਹੀਂ, ਹਨਾ। ਤੇ ਉਹ ਹੁਣ ਇਹਨਾਂ ਨੂੰ ਤੋਰਿਆ ਕਰੂਗਾ ਡੇਲੀ, ਤੇ ਆਪਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਿਆ ਕਰਾਂਗੇ ਵੀ ਕੀ ਸਿਖਾਉਂਦੇ ਆ, ਪਹਿਲਾਂ ਕਿੱਥੋਂ ਸਟਾਰਟ ਕਰਦੇ ਆ। ਤੇ ਜਿਹੜੇ ਵੀਰ ਨੇ ਬਾਈ ਸਿੱਖਣਿਆ ਹੋਵੇ, ਮੰਨ ਲਓ ਆਪਦੇ ਘਰੇ ਜਾਨਵਰ ਹੁੰਦਾ, ਆਪਾਂ ਤੋਰਨੇ ਆ, ਪੈਸੇ ਬਾਈ ਤੁਹਾਨੂੰ ਪਤਾ ਅੱਜ ਕੱਲ੍ਹ ਬਹੁਤ ਜ਼ਿਆਦਾ ਮੰਗਦੇ ਆ। ਤੇ ਉਹ ਵੀਡੀਓ ਤੋਂ ਥੋੜੀ ਜਿਹੀ ਨੌਲੇਜ ਲੈ ਕੇ ਵੀ ਬੰਦਾ ਜੇ ਟੱਕਰਾਂ ਮਾਰੇ ਤਾਂ ਮਿਹਨਤ ਪੱਲੇ ਪੈ ਜਾਂਦੀ ਹੈ ਨਾ, ਦਿਲ ਨਹੀਂ ਛੱਡਣਾ ਚਾਹੀਦਾ। ਤੇ ਬਾਅਦ ਦੇ ਵਿੱਚ ਇਹਨੂੰ ਥੋੜਾ ਜਿਹਾ ਸ਼ੱਕੀ ਕਰਕੇ ਤੇ ਬਾਈ ਨੂੰ ਆਪਾਂ ਬਾਈ ਗੁਰਜੀਤ ਨੂੰ ਉੱਤੇ ਬਿਠਾਤਾ ਇਹਦੇ, ਤੇ ਮੈਂ ਨਾਲ ਉਹ ਕਹਿੰਦਾ ਵੀ ਮਾੜਾ ਜਿਹਾ ਫੇਰ ਵੀ ਘੋੜਾ ਚੈੱਕ ਕਰਦਾ ਬੰਦਾ, ਪਹਿਲੀ ਵਾਰ ਬੈਠਦਾ ਵੀ ਕਿੰਨੀ ਕੁ ਹੈਲਥ ਕਰਦਾ, ਕੀ ਕੀ ਇਹਦੇ 'ਚ ਹੈਗਾ ਪ੍ਰੋਬਲਮ ਆ, ਹਨਾ, ਤੇ ਕਿਵੇਂ ਕਿਵੇਂ ਖਰਾਬ ਕਰਦਾ ਹੈਗਾ, ਤੇ ਕਿੱਥੋਂ ਸੈਟਿੰਗ ਕਰਨ ਵਾਲੀ ਇਹਦੀ, ਕਿਹੜਾ ਫੰਕਸ਼ਨ ਇਹਦਾ ਕਿੱਥੋਂ ਲੋਟ ਆਊਗਾ, ਤੇ ਉਹ ਸਾਰਾ ਬਾਈ ਨੇ ਕੀਤਾ ਚੈੱਕ, ਠੀਕ ਆ। ਤੇ ਬਾਈ ਹੁਣੀ ਤਾਂ ਉੱਤੇ ਬੈਠੇ ਸੀ ਤੇ ਮੈਂ ਵੀ ਅੱਜ ਘੋੜੇ ਜਿੰਨੀ ਮਿਹਨਤ ਮੇਰੀ ਲੱਗ ਗਈ ਨਾਲ। ਤੇ ਬਾਕੀ ਮਹਾਰਾਜ ਰੱਖੇ ਸੁੱਖ, ਤੇ ਡੇਲੀ ਆਪਾਂ ਤੁਹਾਨੂੰ ਅਪਡੇਟ ਦਿਆ ਕਰਾਂਗੇ ਵੀ ਅੱਜ ਬਈ ਇੰਨਾ ਕੁ ਆਪਣੇ ਮਿਹਨਤ ਪੱਲੇ ਪਈ ਆ, ਵੀ ਇੰਨਾ ਕੁ ਤੁਰ ਪਿਆ ਘੋੜਾ, ਕਿਉਂਕਿ ਇਹਦੇ ਤੇ ਤਾਂ ਮੈਂ ਪਹਿਲਾਂ ਬੈਠਦਾ ਰਿਹਾ, ਠੀਕ ਹੈ, ਚਾਲ ਪਾਇਆ ਵਿਆ, ਤੇ ਚਲੋ ਬੈਠਣਾ ਸਿਖਾਇਆ ਵਿਆ, ਮੰਨ ਲਓ ਵੀ ਚਾਲ ਹੁਣ ਉਸਤਾਦ ਹੁਣੀ ਪਾਉਣਗੇ। ਤੇ ਬਾਕੀ ਕਾਲੇ ਘੋੜੇ ਤੇ ਆਪਾਂ ਹਜੇ ਬੈਠਣ ਨਹੀਂ ਲੱਗੇ ਜੀ, ਉਹ ਹੁਣ ਦੋ ਦੰਦ ਹੋ ਗਿਆ, ਤੇ ਉਹਦੀ ਮੈਂ ਬਈ ਨਾਲ ਹੀ ਚਾਲ ਪਵਾ ਲੈਣੀ ਆ। ਬਾਕੀ ਮਹਾਰਾਜ ਰੱਖੇ ਸੁੱਖ। ਹੁਣ ਕਿਉਂਕਿ ਮੀਂਹ ਮੂੰਹ ਪਿਆ ਸੀਗਾ, ਥੋੜਾ ਮੌਸਮ ਦਾ ਫਰਕ ਪਿਆ, ਤੇ ਓਨੇ ਦਿਨ ਮੰਨ ਲਾ ਵਧੀਆ ਇਹ 10 ਕੁ ਦਿਨਾਂ ਦੇ ਵਿੱਚ ਆ ਵੇਖ ਲਓ, ਪਹਿਲਾਂ ਜਿਹੜਾ ਖੌਰੂ ਪਾਉਂਦਾ ਸੀਗਾ, ਹੁਣ ਤੁਰਿਆ ਜਾਂਦਾ ਨਾ ਟਿਕ ਕੇ, ਜਦੋਂ ਕੁਆਂਟਲ ਦਾ ਉੱਤੇ ਬਿਠਾਇਆ ਬੰਦਾ, ਤੇ ਉਹੀ ਘੋੜਾ ਦੇਖ ਲਓ ਜਿਹੜਾ ਹੱਥ ਨਹੀਂ ਸੀ ਧਰਾਉਂਦਾ ਪਹਿਲਾਂ। ਤੇ ਬਾਕੀ ਬਾਈ ਮਿਹਨਤ ਤਾਂ ਜ਼ਰੂਰੀ ਆ ਘੋੜੇ ਦੀ, ਨਾਲੇ ਮਿਹਨਤ ਲੱਗ ਜਾਂਦੀ ਆ, ਤੇ ਨਾਲੇ ਬਾਈ ਸਵਾਰੀ ਕਰਕੇ ਸਵਾਦ ਆ ਜਾਂਦਾ। ਨਰ ਘੋੜੇ ਦਾ ਤਾਂ ਤੁਹਾਨੂੰ ਪਤਾ ਫਿਰ ਬਹੁਤ ਫਰਕ ਹੁੰਦਾ ਘੋੜੀ ਨਾਲੋਂ, ਹਨਾ। ਤੇ ਨਾਲੇ ਛਾਤੀ ਛੂਤੀ ਜਦੋਂ ਚਾਲ ਪਈ ਤੋਰਾਂਗੇ ਤਾਂ ਛਾਤੀ ਘੋੜਿਆਂ ਦੀ ਮਿਹਨਤ ਨਾਲ ਹੀ ਖੁੱਲਣੀ ਆ। ਤੇ ਮਿਲਦੇ ਆ ਕੱਲ ਨੂੰ ਅਗਲੀ ਵੀਡੀਓ 'ਚ, ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।